ਤੁਸੀਂ ਦੇਖ ਰਹੇ ਹੋ saanjh tv news portal, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ news update, special stories, live concert ਤੇ ਇਦਾਂ ਦੀਆਂ ਹੋਰ ਵੀ ਗਤੀਵਿਧੀਆਂ ਨੂੰ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel. ਨੀਚੇ ਦਿੱਤੇ ਹੋਏ ਸਬਸਕ੍ਰਾਈਬ ਐਂਡ ਬੈਲ the option ਤੇ ਕਲਿੱਕ ਕਰੋ ਤਾਂ ਕਿ ਅਸੀਂ ਸਾਡੀਆਂ ਲੇਟੈਸਟ ਅਪਡੇਟਸ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ।
Phagwara ਗੋਲੀਕਾਂਡ ਅਤੇ ਹੋਰ ਦਲਿਤ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਬਸਪਾ ਪੰਜਾਬ ਦਾ ਇੱਕ ਵਫਦ ਬਸਪਾ ਦੇ ਪੰਜਾਬ ਪ੍ਰਧਾਨ rashpal raju ਦੀ ਅਗਵਾਈ 'ਚ ਪੰਜਾਬ ਦੇ ਰਾਜਪਾਲ ਵੀਪੀ ਸਿੰਘ ਬਦਨੌਰ ਨੂੰ ਮਿਲਿਆ। ਇਸ ਮੀਟਿੰਗ 'ਚ ਪੰਜਾਬ ਦੇ ਰਾਜਪਾਲ ਨੂੰ ਵਫਦ ਵੱਲੋਂ ਪੰਜਾਬ ਦੇ ਹਾਲਾਤਾਂ ਬਾਰੇ ਜਾਣੂ ਕਰਵਾਇਆ ਗਿਆ ਅਤੇ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੁਲਾਕਾਤ ਬਾਰੇ ਜਾਣਕਾਰੀ ਦਿੰਦਿਆਂ ਪ੍ਰਧਾਨ rashpal raju ਨੇ ਦੱਸਿਆ ਕਿ ਉਹਨਾਂ ਪੰਜਾਬ ਦੇ ਰਾਜਪਾਲ ਕੋਲੋਂ phagwara 'ਚ ਹੋਏ ਗੋਲੀਕਾਂਡ 'ਚ ਮਾਰੇ ਗਏ ਜਸਵੰਤ ਬੋਬੀ ਨੂੰ ਮੁਆਵਜ਼ਾ ਦੇਣ ਅਤੇ ਜਸਵੰਤ ਬੋਬੀ ਨੂੰ ਕੌਮੀ ਸ਼ਹੀਦ ਐਲਾਨਣ ਦੀ ਮੰਗ ਕੀਤੀ ਹੈ ਅਤੇ phagwara ਦੇ ਗੋਲ ਚੌਂਕ ਦਾ ਨਾਂ ਸੰਵਿਧਾਨ ਚੌਂਕ ਰੱਖਣ ਦੀ ਅਪੀਲ ਵੀ ਕੀਤੀ। ਉਹਨਾਂ ਮੰਗ ਕੀਤੀ ਹੈ ਕਿ ਗੋਲੀਕਾਂਡ ਦੇ ਦੋਸ਼ੀਆਂ ਨੂੰ ਵੀ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਮਾਨਯੋਗ ਗਵਰਨਰ ਸਾਹਿਬ ਨੂੰ ਇੱਕ ਮੈਮੋਰੰਡਮ ਅਤੇ ਅਸੀਂ ਉਹਨਾਂ ਨੂੰ ਅੱਜ ਸਪੈਸ਼ਲ ਤੌਰ ਤੇ ਮਿਲੇ ਸੀ ਤੇ ਉਹਨਾਂ ਨੂੰ ਇਸ ਗੱਲ ਦਾ ਅਸੀਂ ਦੱਸਿਆ ਗਿਆ ਕਿ ਪੰਜਾਬ ਵਿੱਚ ਦੱਬੇ ਕੁਚਲੇ ਲੋਕਾਂ ਤੇ, ਦਲਿਤਾਂ ਤੇ ਜ਼ੁਲਮਾਂ ਵਿੱਚ ਵਾਧਾ ਹੋਇਆ ਅਤੇ ਜਿਹੜਾ ਤੇਰਾਂ ਤਰੀਕ ਨੂੰ ਫਗਵਾੜੇ ਵਿੱਚ ਵਾਕਿਆ ਹੋਇਆ, ਉਹਦੇ ਵਿੱਚ ਸਾਡੇ ਦੋ ਸਾਥੀਆਂ ਨੂੰ ਗੋਲੀਆਂ ਵੱਜੀਆਂ ਔਰ ਇੱਕ ਫੱਟੜ ਹੋ ਗਿਆ ਸੀ ਔਰ ਇੱਕ ਸਾਥੀ ਜਸਵੰਤ ਬੌਬੀ ਜਿਹੜਾ ਕਿ ਅੱਜ ਸ਼ਹੀਦ ਹੋ ਗਿਆ ਥੋੜ੍ਹੇ ਦਿਨ ਪਹਿਲਾਂ। ਤੇ ਉਹਨਾਂ ਨੂੰ ਅਸੀਂ ਇਹ ਜਿਹੜੇ ਲੋਕਾਂ ਨੇ ਗੋਲੀਆਂ ਚਲਾਈਆਂ, ਉਹ ਲੋਕ ਅੱਜ ਵੀ ਬਾਹਰ ਤੁਰੇ ਫਿਰਦੇ ਆ ਔਰ ਉਹਨਾਂ ਵਿੱਚੋਂ ਸੋਲਾਂ ਵਿੱਚੋਂ ਸਿਰਫ ਚਾਰ ਬੰਦੇ ਗ੍ਰਿਫਤਾਰ ਹੋਏ ਔਰ ਸ਼ਿਵ ਸੈਨਾ, ਬਜਰੰਗ ਦਲ ਅਤੇ ਹੋਰ ਭਾਜਪਾ ਦੀਆਂ ਜਥੇਬੰਦੀਆਂ ਜਿਹੜੀਆਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੀਆਂ, ਕਿਉਂਕਿ ਜਦੋਂ ਵੀ ਕਿਤੇ ਪੰਜਾਬ ਵਿੱਚ ਗੜਬੜ ਹੁੰਦੀ ਆ ਤਾਂ ਸ਼ਿਵ ਸੈਨਾ ਜਾਂ ਬਜਰੰਗ ਦਲ ਭਾਜਪਾ ਦੇ ਜਥੇਬੰਦੀਆਂ ਹੀ ਕਰਦੀਆਂ। ਇਸ ਕਰਕੇ ਅਸੀਂ ਇਹ ਮੰਗ ਕੀਤੀ ਹੈ ਵੀ ਇਹ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਬਿਲਕੁਲ ਇਹਨਾਂ ਦਾ ਅਸਲਾ ਜਿਹੜਾ ਆ ਇਹ ਜਿਹੜਾ ਬਿਲ ਇਹ ਬੰਦ ਕੀਤਾ ਜਾਵੇ, ਇਹਨਾਂ ਦਾ ਰੱਦ ਕੀਤੇ ਜਾਣ ਇਹਨਾਂ ਦੇ ਲਾਇਸੈਂਸ ਅਤੇ ਇਹਨਾਂ ਨੂੰ ਜਿਹੜੇ ਗਨਮੈਨ ਦਿੱਤੇ ਹੋਆ ਔਰ ਉਹ ਵਾਪਸ ਲਏ ਜਾਣ ਔਰ ਇਹਨਾਂ ਤੇ ਟੋਟਲ ਪੰਜਾਬ ਵਿੱਚ ਪਾਬੰਦੀ ਲਾਈ ਜਾਵੇ ਤਾਂ ਕਿ ਇਹ ਜਿਹੜੀ ਜਥੇਬੰਦੀਆਂ ਆ ਇਹ ਪੰਜਾਬ ਦਾ ਮਾਹੌਲ ਖਰਾਬ ਨਾ ਕਰ ਸਕਣ। ਅਤੇ ਜਿਹੜਾ ਬੱਚਾ ਜਸਵੰਤ ਬੌਬੀ ਜਿਹੜਾ ਸ਼ਹੀਦ ਹੋ ਗਿਆ, ਉਹਨਾਂ ਦੇ ਪਰਿਵਾਰ ਨੂੰ ਇੱਕ ਨੌਕਰੀ ਤੇ ਇੱਕ ਕਰੋੜ ਰੁਪਏ ਦਿੱਤਾ ਜਾਵੇ ਔਰ ਜਿਹੜਾ ਜ਼ਖਮੀ ਹੋਏ ਆ ਬੱਚੇ ਉਹਨਾਂ ਨੂੰ ਇਕਵੰਜਾ ਲੱਖ ਰੁਪਇਆ ਤੇ ਇੱਕ ਇੱਕ ਨੌਕਰੀ ਦਿੱਤੀ ਜਾਵੇ ਤੇ ਜ਼ਖਮੀਆਂ ਨੂੰ ਪੱਚੀ ਪੱਚੀ ਲੱਖ ਰੁਪਏ ਦਿੱਤਾ ਜਾਵੇ। ਇਹ ਸਾਡੀ ਮੰਗ ਸੀ ਤੇ ਮੰਡਲ ਕਮਿਸ਼ਨ ਦਾ ਰਿਪੋਰਟ ਲਾਗੂ ਕੀਤੀ ਜਾਵੇ ਔਰ ਜਿਹੜਾ ਚੌਂਕ ਹੈ ਔਰ ਸੰਵਿਧਾਨ ਚੌਂਕ ਬਣਾਇਆ ਜਾਵੇ ਔਰ ਜਿਹੜਾ ਬੱਚਾ ਆ ਉਹਨੂੰ ਕੌਮੀ ਸ਼ਹੀਦ ਐਲਾਨਿਆ ਜਾਵੇ। ਤੇ ਬਹੁਜਨ ਸਮਾਜ ਪਾਰਟੀ ਨੇ ਅੱਜ ਮਾਨਯੋਗ ਗਵਰਨਰ ਸਾਹਿਬ ਨਾਲ ਮੀਟਿੰਗ ਕੀਤੀ ਆ।
ਉਹਨਾਂ ਐਸ ਸੀ ਬੀ ਸੀ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕੀਮ ਦੇ ਅਧੀਨ ਰੋਲ ਨੰਬਰ ਦੇ ਕੇ ਇਮਤਿਹਾਨ ਕਰਵਾਉਣ ਅਤੇ ਲੜਕੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਦੇ ਨਾਲ-ਨਾਲ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀ ਮੰਗ ਵੀ ਕੀਤੀ। ਇਸ ਮੌਕੇ ਬਸਪਾ ਦੇ ਨਿਰਮਲ ਸਿੰਘ, ਸੁਸ਼ਮਾ, ਰਜਿੰਦਰ ਸਿੰਘ, ਰੀਹਲ, ਮੋਹਨ ਲਾਲ ਬੰਗਾ, ਪ੍ਰਵੀਨ ਬੰਗਾ, ਨਛੱਤਰਪਾਲ, ਅੰਮ੍ਰਿਤਪਾਲ ਭੌਂਸਲੇ, ਬਾਬੂ ਸੁੰਦਰਪਾਲ ਆਦਿ ਹਾਜ਼ਰ ਸਨ। phagwara ਤੋਂ ਰਜਿੰਦਰ ਕਲੇਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ saanjh tv news portal, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ news update, special stories, live concert ਤੇ ਇਦਾਂ ਦੀਆਂ ਹੋਰ ਵੀ ਗਤੀਵਿਧੀਆਂ ਨੂੰ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel. ਨੀਚੇ ਦਿੱਤੇ ਹੋਏ ਸਬਸਕ੍ਰਾਈਬ ਐਂਡ ਬੈਲ the option ਤੇ ਕਲਿੱਕ ਕਰੋ ਤਾਂ ਕਿ ਅਸੀਂ ਸਾਡੀਆਂ ਲੇਟੈਸਟ ਅਪਡੇਟਸ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ।